ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਖਿਆਲੀ ਵਾਲਾ, ਤਹਿਸੀਲ ਗੋਨਿਆਣਾ ਤੇ ਜ਼ਿਲ੍ਹਾ ਬਠਿੰਡਾ, ਬਾਈ ਜੱਸੇ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਮਿੱਤਰੋ ਇੱਕ ਸੱਜਰ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ, ਤਾਜ਼ੀ ਸੂਈ ਹੈ ਤੇ ਥਣਲੇ ਵੀ ਦੀ ਮਿੱਤਰੋ ਸਾਫ਼ ਹੈ, ਸਿਹਤ ਪੱਖੋਂ ਵੀ ਠੀਕ ਹੈ, ਕਿਉਂਕਿ ਤਾਜ਼ੀ ਸੂਈ ਹੈ ਤਾਂ ਕਰਕੇ ਥੋੜ੍ਹਾ ਸਰੀਰ ਦੀ ਬਣਤਰ ਹੋਰ ਉਂਝ ਲੱਗਦੀ ਹੈ ਤੇ ਸਿੰਗਾਂ ਦੀ ਬਣਤਰ ਵੀ ਸੋਹਣੀ ਹੈ ਤੇ ਫੇਸ ਕੁਆਲਿਟੀ ਵੀ ਮਿੱਤਰੋ ਚੰਗੀ ਹੈ। ਜੇਕਰ ਕਿਸੇ ਵੀਰ ਨੂੰ ਲੋੜ ਹੋਵੇ ਤਾਜ਼ੀ ਸੂਈ ਦੀ ਤਾਂ ਬਾਈ ਦੇ ਨਾਲ ਕਰੋ ਸੰਪਰਕ। ਇੱਕ ਵਾਰੀ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ, ਉਸ ਤੋਂ ਬਾਅਦ ਇਹਦੀ ਲਵਾਂਗੇ ਡਿਟੇਲ। ਸੋ ਬਣੇ ਰਹੋ ਚੈਨਲ ਦੇ ਨਾਲ। ਤੇ ਇੱਕ ਉਸ ਤੋਂ ਬਾਅਦ ਮਿੱਤਰੋ ਆਪਾਂ ਬਾਈ ਕੋਲੇ ਇੱਕ ਸੱਤ ਪਾਈ ਵੀ ਆ, ਆਹ ਮਿੱਤਰੋ ਮੈਨੂੰ ਬਹੁਤ ਵਧੀਆ ਲੱਗੀ, ਇਹਦੀ ਵੀ ਆਪਾਂ ਪੂਰੀ ਜਾਣਕਾਰੀ ਲਵਾਂਗੇ ਵੀ ਕਿਵੇਂ ਪਾਈ ਆ, ਕੀ ਖਰਚਾ ਆਇਆ। ਤੇ ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ। ਤੇ ਟੀਕਾ ਬਾਈ ਕਹਿੰਦਾ ਚੰਗਾ ਲਾਇਆ ਸੀ, ਚੰਗਾ ਸਿਮਣਾ। ਤੇ ਤੋਰੋ ਬਾਈ ਮੈਟ।
ਉਹ ਡਾਕਟਰ ਤੋਂ ਡਰਦੀ ਹੈ ਨਾ ਡਾਕਟਰ।
ਚਲੋ ਕੋਈ ਗੱਲ ਨਹੀਂ, ਪਸ਼ੂ ਸਿਆਣ ਲੈਂਦਾ ਹਨਾ, ਥੋੜਾ ਜਿਹਾ ਮਿੱਤਰੋ ਉਪਰਾ ਪਸ਼ੂ ਕਰਦਾ। ਤੇ ਫਿਰ ਆਪਾਂ ਕਹਿੰਦੇ ਵੀ ਥਣਲੇ ਵੀ ਦੀ ਸਾਫ਼ ਆ, ਟਾਈਟ ਹਵਾਨੇ ਦੀ ਹੈ ਤੇ ਦੁੱਧ ਵੀ ਬਾਈ ਕਹਿੰਦਾ ਪਿਛਲੇ ਸੂਏ ਚੰਗਾ ਸੀ, ਜਿਵੇਂ ਹੁਣ ਤਾਜ਼ੀ ਸੂਈ ਆ ਹੁਣ ਵੀ ਮਿੱਤਰੋ ਬੋਲਾ ਵਧੀਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਨਾਮ ਜੱਸਾ ਸਿੰਘ, ਪਿੰਡ ਖਿਆਲੀ ਵਾਲਾ।
ਹਾਂਜੀ, ਖਿਆਲੀ ਵਾਲਾ।
ਨੇੜੇ ਦੇ ਕਿਹੜੇ ਕਿਹੜੇ ਪਿੰਡ ਆ ਇਹ?
ਇੱਧਰ ਜੰਡਾਂ ਵਾਲਾ ਰਹਿ ਗਿਆ ਜੀ, ਇੱਧਰ ਨੇੜੇ ਗੋਨਿਆਣੇ ਮੰਡੀ ਵੀ ਹੈ ਜੀ,
ਹਾਂਜੀ, ਗੋਨਿਆਣਾ ਮੰਡੀ ਤੇ ਇੱਧਰ ਗੋਬਿੰਦਪੁਰਾ, ਠੀਕ ਆ, ਵਿਚਾਲੇ ਜੀ ਹਨਾ।
ਇੱਧਰ ਗੋਬਿੰਦਪੁਰ। ਹਾਂਜੀ, ਵਿਚਾਲੇ ਜੀ।
ਤੇ ਅੱਜ ਆਪਾਂ ਇਹ ਜਿਹੜੀ ਮੱਝ ਦਿਖਾ ਰਹੇ ਆ ਹਨਾ, ਇਹਦਾ ਸੂਆ ਕਿਹੜਾ ਜੀ?
ਹਾਂਜੀ, ਇਹ ਤੀਜੇ ਸੂਏ ਆ ਜੀ, ਪਿਛਲੇ।
ਤੀਜੇ ਸੂਏ ਸੂਈ ਆ,
ਹਾਂਜੀ, ਦੂਜੇ ਸੂਏ ਲਈ ਸੀ ਇਹ।
ਦੂਜੇ ਸੂਏ ਲਈ ਸੀ।
ਹਾਂਜੀ, ਆਪਾਂ ਜੀ ਇਹਦਾ ਬਾਰਾਂ ਕਿਲੋ ਦੁੱਧ ਹੋਇਆ।
ਕਿੰਨਾ ਕੁ ਦੁੱਧ ਸੀ ਪਿਛਲੇ ਸੂਏ? ਬਾਰਾਂ ਕਿਲੋ ਦੁੱਧ ਕੱਢਿਆ।
ਹਾਂ, ਬਾਕੀ ਮਿਣਿਆ ਨਹੀਂ ਅਸੀਂ ਕਦੇ, ਬਾਰਾਂ ਕਿਲੋ ਦੁੱਧ ਖੁੱਲਾ ਸੀ, ਕਿਉਂ ਆਪਣਾ ਦੁੱਧ ਦਾ ਕੰਮ ਆ, ਅਸੀਂ ਤਾਂ ਜੇ ਘਟਦਾ ਵੱਧਦਾ ਚੱਕ ਕੇ ਢੋਲ 'ਚ ਪਾ ਲਈਦਾ।
ਠੀਕ ਆ, ਠੀਕ ਆ, ਠੀਕ ਹੈ।
ਹਾਂਜੀ, ਇਹ ਕੋਹੀਨੂਰ ਦਾ ਜੀ ਹੈ ਜੀ, ਸਟਰਾਪ ਹੈ ਆਪਣੇ ਕੋਲ।
ਤੇ ਆਹ ਜਿਹੜਾ ਬੱਚਾ ਹੈ ਕੋਹੇ ਨੂਰ ਸਿਮਣ ਦਾ, ਠੀਕ ਹੈ, ਸਟਰਾ ਹੈਗੇ ਆ, ਠੀਕ ਹੈ।
ਹਾਂਜੀ,
ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਇਹ ਆਪਣਾ ਜੀ ਸ਼ੁੱਕਰਵਾਰ ਵਾਲੀ ਰਾਤ ਨੂੰ ਸੂਈ, ਰਾਤ ਨੂੰ ਗਿਆਰਾਂ ਵਜੇ।
ਸ਼ੁੱਕਰਵਾਰ ਨੂੰ ਸੂਈ ਆ ਗਿਆਰਾਂ ਵਜੇ। ਦੁੱਧ ਕਿੰਨਾ ਕੁ ਹੋਊਗਾ?
ਦੁੱਧ ਇਹਦੇ ਥੱਲੇ ਹੋਊਗਾ ਜੀ ਨੌ ਸਾਢੇ ਨੌ ਲੀਟਰ ਬੋਲ।
ਦੁੱਧ ਨੌ ਸਾਢੇ ਨੌ ਕਿਲੋ ਹੈ, ਠੀਕ ਹੈ, ਬੋਲਾ ਤਿਆਰ ਆ।
ਹਾਂਜੀ, ਹੁਣ ਹੈਗਾ ਬੌਲਾ ਤਿਆਰ ਹੈ। ਹਾਂਜੀ,
ਤੇ ਮੁੱਲ ਕੀ ਕਰਤਾ ਜੀ ਇਹਦਾ ਆਪਾਂ?
ਮੁੱਲ ਜੀ ਲੈਣ ਦੇਣ ਇੱਕ ਲੱਖ ਦਸ।
ਇੱਕ ਦਸ, ਮਾੜਾ ਮੋਟਾ ਮਾਨਤਾਨ ਹੋ ਜੂ।
ਹਾਂਜੀ, ਮਾਣ ਤਾਨ ਕਰ ਲਿਆ।
ਤੇ ਜਿਹੜੀ ਆਪਾਂ ਹੁਣ ਗੱਲ ਕਰਦੇ ਹਾਂ ਸੱਤ ਦੀ ਹਨਾ, ਚਲੋ ਮੱਝ ਦਾ ਤਾਂ ਹੋ ਗਿਆ ਕੰਮ ਹਨਾ, ਇਹ ਉਤਲੀਆਂ ਜਿਹੜੀਆਂ ਸੀਮੈਂਟਡ ਚਾਦਰਾਂ,
ਹਾਂਜੀ ਹਾਂਜੀ, ਉੱਤੇ ਹਾਂਜੀ ਸੀਮੈਂਟ ਵਾਲੀਆਂ ਚਾਦਰਾਂ ਪਾਈਆਂ ਤੇ
ਠੀਕ ਆ, ਉੱਤੇ ਸੀਮੈਂਟਡ ਦੀਆਂ ਚਾਦਰਾਂ ਪਾਈਆਂ ਵੀ ਹਨਾ,
ਇਹਦੇ ਨਾਲ ਮਿੱਟੀ ਲਾਉਣ ਦੀ ਲੋੜ ਨਹੀਂ ਜੀ ਹੁਣ।
ਠੀਕ ਆ।
ਜਿਵੇਂ ਹੁਣ ਕਈ ਭਰਾ ਥੱਲੇ ਸਰ ਪਾ ਕੇ ਕਾਨੇ ਪਾ ਕੇ ਉੱਤੇ ਮਿੱਟੀ ਲਾ ਦਿੰਦੇ ਆ, ਉਹ ਦੋ ਸਾਲ ਬਾਅਦ ਦੋ ਸਾਲ ਬਾਅਦ ਮਿੱਟੀ ਲਾਉਣੀ ਪਊ।
ਵੀ ਹਾਂ, ਉਹ ਤਾਂ ਉਹਦੀ ਮਨਿਆਦ ਥੋੜੀ ਹੁੰਦੀ ਹੈ ਹਨਾ।
ਹੁਣ ਇਹਦੇ ਕੀ ਆ ਜੀ, ਥੱਲੜੇ ਪਾਸੇ ਆਹ ਟੰਬੇ ਜਿਹੇ ਤੇ ਉੱਤੇ ਪੱਤਲਾਂ ਪਾ ਕੇ।
ਨਹੀਂ ਉਹਦਾ ਉਹਦਾ ਹੋਰ ਹੈ ਨਾ, ਜਦੋਂ ਪਾਣੀ ਥੱਲੇ ਸਿਮੂਗਾ ਮੰਨ ਲਾ ਮੇਰਾ ਕਾ- ਹਾਂ, ਠੀਕ ਹੈ।
ਹਾਂਜੀ ਹਾਂਜੀ, ਕਾਗਜ਼ ਵੀ ਪਾਉਣਾ ਪੈਂਦਾ ਉਹਦੇ ਤੇ, ਕੁਝ ਨਹੀਂ ਇਹਦੇ ਤਾਂ।
ਇਹ ਪਹਿਲਾਂ ਤੁਸੀਂ ਮੰਨ ਲਾ ਕਾਨੇ ਪਾਤੇ ਹਨਾ?
ਇਹਦੇ ਤੇ ਨਹੀਂ, ਕਾਨੇ ਨਹੀਂ ਜੀ ਇਹ ਡਾਕਟਰ, ਇਹ ਥੱਲੜੇ ਪਾਸੇ ਚੈਨਰ ਪਾ ਕੇ ਆਹ ਆਹ ਜਿਹੜੇ ਲੰਮੇ ਲੰਮੇ ਟੰਬੇ ਆਉਂਦੇ, ਪੰਜਾਹ ਹਜ਼ਾਰ ਰੁਪਏ ਦੇ ਮਿਲ ਜਾਂਦੇ ਪੁੱਛੋ ਤੂੰ।
ਚੈਨ ਚੈਨਰ ਪਾਤਾ, ਠੀਕ ਹੈ। ਠੀਕ ਆ, ਆਹਾ।
ਇਹ ਪਾਤੇ ਫੁੱਟ ਫੁੱਟ ਦੀ ਵਿੱਚ ਤੇ।
ਫੁੱਟ ਫੁੱਟ ਦੀ ਵਿੱਥ ਤੇ, ਠੀਕ ਹੈ।
ਉਦੋਂ ਬਾਅਦ ਪੱਤਲਾਂ ਦਿੰਦੇ ਆ ਉਹ ਆਪਦੇ ਕੋਲ ਟੇਢੀਆਂ।
ਉਸ ਤੋਂ ਬਾਅਦ ਆ ਜਿਹੜੀਆਂ ਬਾਂਸ ਨੂੰ ਪਾੜ ਕੇ ਪੱਤਲ ਬਣਾਈ ਵੀ ਆ ਹਨਾ?
ਹਾਂ, ਇਹ ਵੀ ਬਾਂਸ ਦੀ ਲਿਆਂਦੀ ਮੈਂ ਤਾਂ, ਕਿਉਂਕਿ ਨਾ ਫਿਰ ਜਿਹੜੀ ਕਾਨੇ ਦੀ ਪੱਤਲ ਆਉਂਦੀ ਉਹ ਜਾਨਵਰ ਠੁੰਗਾ ਮਾਰ ਕੇ ਸਿੱਟ ਦਿੰਦੇ, ਕਾਨੇ ਨਿਕਲ ਜਾਂਦੇ ਆ।
ਠੀਕ ਹੈ।
ਇਹ ਫਿਰ ਹੁਣ ਇਹ ਜਦੋਂ ਐ ਲਾ ਦਈਏ, ਇਹਦੇ ਉੱਤੇ ਪਾਤਾ ਸਰ, ਤੇ ਸਰ ਦੇ ਉੱਤੇ ਮੰਨ ਲਓ ਵੀ ਆਪਾਂ ਆਹ ਜਿਹੜੇ ਕੁੰਡੀਆਂ ਹੁੰਦੀਆਂ ਲੰਮੀਆਂ ਕਰਤੀਆਂ।
ਠੀਕ ਹੈ। ਕੁੰਡੀਆਂ ਨੂੰ, ਹਾਂ, ਫਿਰ ਉਹ ਤਾਂ ਨਹੀਂ ਤਾਂ ਛੋਟੀ ਰਹਿੰਦੀ ਸੀ ਕੁੰਡੀ ਹਨਾ।
ਹਾਂ ਹਾਂ, ਉਤਲੇ ਪਾਸੇ ਕੁੰਡੀਆਂ ਲੰਮੀਆਂ ਕਰਕੇ ਵੈਲਡ ਕਰਕੇ ਸਰ ਗਿਆ ਪਾਤਾ ਤੇ ਢਾਲ ਥੋੜੀ ਵੱਧ ਰੱਖਤੀ।
ਠੀਕ ਆ। ਕੀ ਖਰਚਾ ਆਇਆ ਹੋਊ ਇਹਦਾ ਥੱਲੇਲਾ?
ਥੱਲੜਾ ਜੀ ਮੇਰਾ ਇਹ ਸਰ ਤਾਂ ਮੈਂ ਆਪ ਵੱਢ ਕੇ ਲਿਆਇਆ ਸੀ, ਬਠਿੰਡੇ ਕੋਲੇ ਖੜਾ ਵਾਧੂ।
ਠੀਕ ਹੈ। ਠੀਕ ਹੈ।
ਤੇ ਇਹ ਮੇਰਾ ਸਨੇ ਆਹ ਸਾਰਾ ਮੰਨ ਲਓ ਚਾਲੀ ਫੁੱਟ ਵਾਂਗੂ ਹੈ ਥਾਂ।
ਹਾਂ, ਠੀਕ ਹੈ।
ਇੱਕ ਪੌੜੀ ਲਿਆਇਆ ਸੀ ਮੈਂ, ਚੁਤਾਲੀ ਸੌ ਦਾ ਸਮਾਨ ਆਇਆ ਸੀ ਪੁੱਛੋ।
ਮੰਨ ਲਾ ਵੀ ਚੁਤਾਲੀ ਸੌ ਦਾ ਸਮਾਨ ਲਾ ਲਓ, ਹਜ਼ਾਰ ਕੁ ਰੁਪਈਆ ਪਵਾਈ ਲਾ ਲਓ।
ਪਵਾਈ ਦਾ ਜੀ ਆਪਾਂ ਹੁਣ ਆਪ ਹੀ ਪਾ ਲਿਆ ਇਹਦੇ, ਜਦੋਂ ਦਿਹਾੜੀਏ ਸੀਗੇ, ਇੱਕ ਮਿਸਤਰੀ ਸੀਗਾ, ਆਪ ਹੀ ਪਾ ਲਿਆ।
ਆਹ ਹਜ਼ਾਰ ਕੁ ਰੁਪਈਆ ਦਾ ਲੱਗੂਗਾ ਜੀ।
ਚਲੋ ਉਹ ਤਾਂ ਲੱਗਣਾ ਜੀ, ਗੱਲ ਵੱਖਰੀ, ਊਂ ਆਪ ਹੀ ਪਾ ਲਿਆ, ਕੋਈ ਸਪੈਸ਼ਲ ਨਹੀਂ ਇਹਦਾ।
ਹਾਂ, ਛੇ ਕੁ ਹਜ਼ਾਰ ਰੁਪਈਆ ਚ ਮੰਨ ਲਾ ਪੈਂਦਾ ਹੈ।
ਹਾਂ
ਤੇ ਜੇ ਚਾਦਰਾਂ ਪਾਈਆਂ ਹੁਣ ਉਹਦੇ ਥੱਲੇ, ਵੀ ਪਹਿਲਾਂ ਮੰਨ ਲਾ ਇਹ ਪਾਉਣਾ, ਉੱਤੇ ਚਾਦਰਾਂ ਪਾਉਣੀਆਂ।
ਹਾਂ, ਥੱਲੇ ਛੇ ਹਜ਼ਾਰ ਉੱਤੇ ਚਾਦਰਾਂ ਪਾਏ ਦਾ ਇਹ ਫਾਇਦਾ ਨਾ, ਮਿੱਟੀ ਲਾਉਣ ਦੀ ਲੋੜ ਨਹੀਂ।
ਠੀਕ ਆ।
ਨਹੀਂ ਫਿਰ ਆਪਾਂ ਨੂੰ ਜੇ ਕੱਲਾ ਉੱਤੇ ਮਿੱਟੀ
ਵੀ ਜੇ ਮੰਨ ਲਾ ਕੋਈ ਗੜੇ ਆਏ ਆ ਜਿਵੇਂ ਪਿਛਲੀ ਵਾਰ ਹਨਾ, ਇਹਦੇ ਨਾਲ ਮੰਨ ਲਾ ਸਪੋਰਟ ਬਣ ਗਈ ਥੱਲੇ ਹਨਾ।
ਕੁਛ ਨਹੀਂ ਹੋਇਆ, ਸਪੋਰਟ ਬਣ ਗਈ ਜੀ, ਥੱਲੇ ਸਰ ਆ ਗਿਆ ਨਾ, ਸਰ ਵੀ ਪੂਰਾ ਪਾਇਆ ਵਾ ਆਪਾਂ।
ਠੀਕ ਆ।
ਫਿਰ ਥੱਲੋਂ ਮੰਨ ਲਓ ਵੀ ਸਪੋਰਟ ਬਣ ਜਾਂਦੀ, ਨਹੀਂ ਪੱਥਰ ਦੀਆਂ ਜਾਂ ਟੁੱਟ ਗਈਆਂ ਕਈ ਘਰਾਂ ਦੀਆਂ ਚਾਦਰ।
ਹਾਂ, ਜਿਵੇਂ ਆਹ ਏਰੀਆ 'ਚ ਗੜੇ ਬਹੁਤ ਆਏ ਸੀ ਵੱਡੇ ਵੱਡੇ ਹਨਾ, ਜਾਂ ਸੰਨ ਵਿਚਾਲ ਦੀ ਲੰਘਿਆ ਸੀ।
ਹਾਂ, ਬਹੁਤ ਗੜੇ ਸੀ। ਹਾਂ, ਹੂੰ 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 ਬਾਕੀ ਥੋੜੀ ਢਾਲ ਵੱਧ ਰੱਖਦੇ, ਪਾਣੀ ਪੂਣੀ ਨਹੀਂ ਖੜਦਾ ਜੀ ਇਹਦੇ।
ਠੀਕ ਆ। ਠੀਕ ਆ।
ਹਾਂ, ਬਾਕੀ ਠੰਡਾ ਰਹਿੰਦਾ, ਵਧੀਆ ਚੀਜ਼ ਹੈ।
ਓਕੇ ਓਕੇ ਓਕੇ, ਠੀਕ ਆ। ਤੇ ਫੋਨ ਨੰਬਰ ਜੀ ਆਪਣਾ?
ਫੋਨ ਨੰਬਰ ਹੈਗਾ ਜੀ ਨੱਬੇ ਪੰਜ ਸੌ ਸੱਠ ਇਕੱਤੀ ਨੌ ਅਠਵੰਜਾ ਜੀ, ਇਕੱਤੀ ਨੌ ਸੌ ਅਠਵੰਜਾ।
ਨੱਬੇ ਪੰਜ ਸੌ ਸੱਠ, ਹਾਂਜੀ, ਇਕੱਤੀ ਨੌ ਸੌ ਅਠਵੰਜਾ, ਨੱਬੇ ਪੰਜ ਸੌ ਸੱਠ ਇਕੱਤੀ ਨੌ ਸੌ ਅਠਵੰਜਾ।
ਹਾਂਜੀ ਹਾਂਜੀ ਹਾਂਜੀ
ਸੋ ਜੇਕਰ ਕਿਸੇ ਵੀ ਵੀਰ ਭਰਾ ਨੂੰ ਤਾਜ਼ੀ ਮੱਝ ਦੀ ਲੋੜ ਹੋਵੇ ਤਾਂ ਬਾਈ ਦੇ ਨਾਲ ਕਰੋ ਸੰਪਰਕ। ਦੁੱਧ ਇਹਨੇ ਪਿਛਲੇ ਸੂਏ ਦੂਜੇ ਕਹਿੰਦਾ ਬਾਰਾਂ ਲੀਟਰ ਕੱਢਿਆ ਤੇ ਨੌ ਲੀਟਰ ਬੋਲਾ ਤਿਆਰ ਆ ਹਨਾ।
ਹਾਂਜੀ।
ਤੇ ਸੂਈ ਵੀ ਆ, ਹਾਂ, ਸ਼ਨੀਵਾਰ ਦੀ,
ਹਾਂ, ਸ਼ਨੀਵਾਰ ਰਾਤ ਨੂੰ ਸੂਈ ਹੈ ਜੀ।
ਸ਼ਨੀਵਾਰ ਦੀ ਰਾਤ ਨੂੰ ਸੂਈ ਆ।
ਹਾਂਜੀ।
ਸੋ ਜੇਕਰ ਕਿਸੇ ਵੀ ਵੀਰ ਭਰਾ ਨੂੰ ਲੋੜ ਆ ਤਾਂ ਬਾਈ ਦੇ ਨਾਲ ਕਰੋ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।